ਐਵੇਂ ਨਹੀਂ ਲੱਗਿਆ, ਕਦੇ ਇੱਧਰ ਨੂੰ ਲੈ ਕੇ ਦੱਬ ਕੇ ਪਰਿਵਾਰ ਵਾਲੇ, ਕਦੇ ਇੱਧਰ ਨੂੰ ਲੈ ਗਏ। ਉਹ ਤੋਂ ਬਾਅਦ ਆ ਗਈ ਬਿਰਧ ਅਵਸਥਾ, ਸਿਰ ਆਟੋਮੈਟਿਕ ਹਿੱਲਣ ਲੱਗ ਜਾਂਦਾ ਬਾਬੇ ਦਾ। ਜੇ ਬੱਚੇ ਪੁੱਛਦੇ ਨੇ ਵੀ ਕੁਝ ਲਈਏ, ਉਹ ਸਿਰ ਮਾਰਦਾ, ਉਹ ਕਹਿੰਦਾ ਨਾ। ਕੰਨਾਂ ਤੋਂ ਸੁਣਨੋਂ ਹਟ ਜਾਂਦਾ, ਅੱਖਾਂ ਤੋਂ ਦਿਖਣੋਂ ਹਟ ਜਾਂਦਾ। ਜ਼ਿੰਦਗੀ ਦੇ ਸਾਰੇ ਰਚਨਾ ਆਪਦਾ ਕੰਮ ਛੱਡ ਜਾਂਦੀ ਹੈ, ਸਾਰੇ ਅੰਗ ਜਵਾਬ ਦੇ ਜਾਂਦੇ ਨੇ। ਲਓ, ਕਵਿਤਾ ਹੀ ਅਰਥ ਕਰੇਗੀ ਬਈ। ਇੱਕ ਠੋਕਰ ਲੱਗੀ ਫੁੱਟ ਜਾਏਗਾ। ਜਦੋਂ ਕਾਲ ਬਲੀ ਨੇ ਸੁਨੇਹਾ ਘੱਲਤਾ ਨਾ, ਫਿਰ ਪਲੋ ਪਲੀ ਦੀ ਰਫ਼ਤਾਰ ਨਾਲ ਜਾਣਾ ਪਵੇਗਾ ਦੁਨੀਆ ਤੋਂ। ਤੂੰ ਇੰਨੀ ਵਧੀਆ ਚੀਜ਼ ਨਹੀਂ। ਬੜੀ ਮਹਿੰਗੀ ਕਵਿਤਾ, ਤੁਹਾਡੀ ਸਿਫਾਰਸ਼ ਹੈ ਮੇਰੇ ਸਾਥੀ ਹੈ, ਇਹ ਉਹ ਪੇਸ਼ ਕਰਦੇ ਬਈ।
ਹੋ ਸਾਰੀ ਜ਼ਿੰਦਗੀ ਮੰਗਦਾ ਰੱਜਦਾ ਨਹੀਂ, ਜੋ ਵੀ ਦਾ ਜੱਗ ਤੇ ਲੰਘ ਆਉਂਦਾ, ਚੀਜ਼ ਦੀ ਫੇਰ ਨੀ ਘਾਟ ਰਹਿੰਦੀ, ਜਿਹੜਾ ਪਾਰ ਜਹਾਨ ਚੋਂ ਲੰਘ ਆਉਂਦਾ। ਸੁੱਕ ਕੇ ਪਿਸ ਕੇ ਖਤਮ ਵਜੂਦ ਕਰਕੇ, ਸੁੱਕ ਕੇ ਪਿਸ ਕੇ ਖਤਮ ਵਜੂਦ ਕਰਕੇ, ਹੋ ਕਿਤੇ ਫੇਰ ਮਹਿੰਦੀ ਦਾ ਰੰਗ ਆਉਂਦਾ। ਹੋ ਵਖਤੜੀ ਵਾਲਿਆ, ਫਲਸਫਾ ਜ਼ਿੰਦਗੀ ਦਾ, ਹੋ ਜਦੋਂ ਲੰਘ ਜੇ ਜਿਉਣ ਦਾ ਢੰਗ ਆਉਂਦਾ, ਹੋ ਜਦੋਂ ਲੰਘ ਜੇ ਜਿਉਣ ਦਾ ਢੰਗ ਆਉਂਦਾ।
ਹੋ ਕੀ ਮੁਨਿਆਦਾਂ ਤੇਰੀ, ਇੱਕ ਠੋਕਰ ਵੱਜੀ ਫੁੱਟ ਜਾਏਗਾ ਤੂੰ, ਇੰਨੀ ਵਧੀਆ ਚੀਜ਼ ਨਹੀਂ, ਬਸ ਪਰਖ ਪਰਖ ਵਿੱਚ ਟੁੱਟ ਜਾਏਗਾ ਤੂੰ, ਇੰਨੀ ਵਧੀਆ ਚੀਜ਼ ਨਹੀਂ। ਹੋ
ਹੋ ਕੀ ਮੁਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜਾਏਗਾ ਤੂੰ, ਐਨੀ ਵਧੀਆ ਚੀਜ਼ ਨਹੀਂ, ਬਸ ਪਰਖ ਪਰਖ ਵਿੱਚ ਟੁੱਟ ਜਾਏਗਾ। ਕੀ ਮੁਨਿਆਦਾਂ ਤੇਰੀਆਂ। ਹੋ ਹੋ
ਤੇ ਕੱਲਾ ਬਹਿ ਕੇ ਸੋਚੀ ਤੂੰ, ਤੇਰਾ ਕਿਸੇ ਵੀ ਸਾਥ ਨਿਭਾਉਣਾ ਨਹੀਂ। ਤੂੰ ਠੱਗੀਆਂ ਮਾਰੇ ਜਿਨ੍ਹਾਂ ਲਈ, ਤੈਨੂੰ ਕੋਲੇ ਖੜੇ ਛਡਾਉਣਾ ਨਹੀਂ। ਜਦ ਬੈਲ ਮਾਰਨੀ ਹੋਣੀ ਨੇ, ਦੱਸ ਕਿਹੜੀ ਕੋਠੜੀ ਲੁਕ ਜਾਏਗਾ? ਕੀ ਮੁਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜਾਏਗਾ ਤੂੰ, ਇੰਨੀ ਵਧੀਆ ਚੀਜ਼ ਨਹੀਂ।
ਹੋ ਹੋ।
ਭਵ ਸਾਗਰ ਦੇ ਵਿੱਚ ਡੁੱਬ ਜੇਗਾ, ਤੇਰਾ ਇੰਨਾ ਲੰਮਾ ਗੋਤਾ ਨਹੀਂ। ਆ ਬਾਗਾਂ ਦੇ ਵਿੱਚ ਸਦਾ ਬੋਲਦਾ ਬੰਦਿਆ ਰਹਿਣਾ ਤੋਤਾ ਨਹੀਂ। ਆਖਰ ਨੂੰ ਝੁੰਝ ਜਵਾਬ ਦਊ, ਦੱਸ ਕਿੰਨੀਆਂ ਕੁ ਅੰਬੀਆਂ ਟੁੱਕ ਜੇਗਾ। ਕੀ ਮੁੰਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ, ਐਨੀ ਵਧੀਆ ਚੀਜ਼ ਨਹੀਂ। ਹੋ ਹੋ।
ਤੂੰ ਕਿਹੜੇ ਬਾਗ ਦੀ ਮੂਲੀ ਐ, ਇੱਥੇ ਸ਼ਾਹ ਸਿਕੰਦਰ ਖੜੇ ਨਹੀਂ। ਹੋਣੀ ਦੇ ਅੱਗੇ ਹਾਰ ਗਏ, ਇੱਥੇ ਅਰਜਨ ਵਰਗੇ ਅੜੇ ਨਹੀਂ। ਕੌਰੂ ਵੀ ਖਾਲੀ ਹੱਥ ਗਿਆ, ਕੀ ਵੱਧ ਉਸ ਤੋਂ ਲੁੱਟ ਜੇਗਾ। ਕੀ ਮੰਨਿਆ ਦਾ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ, ਐਨੀ ਵਧੀਆ ਚੀਜ਼ ਨਹੀਂ। ਹੋ ਹੋ।
ਇਹਨਾਂ ਤੋਂ ਵੱਡਾ ਤੀਰਥ ਨਹੀਂ, ਮਾਂ ਪਿਓ ਦੀ ਸੇਵਾ ਕਰਿਆ ਕਰ। ਇਹਨਾਂ ਤੋਂ ਵੱਡਾ ਤੀਰਥ ਨਹੀਂ, ਮਾਂ ਪਿਓ ਦੀ ਸੇਵਾ ਕਰਿਆ ਕਰ। ਤੈਨੂੰ ਜੱਗ ਦਿਖਾਇਆ ਜਿਨ੍ਹਾਂ ਨੇ, ਸਿਰ ਚਰਨਾਂ ਉੱਤੇ ਧਰਿਆ ਕਰ। ਸਿੱਧਾ ਜਾਵੇਂਗਾ ਨਰਕਾਂ ਨੂੰ ਜੇ ਇਸ ਮੋੜ ਤੋਂ ਉੱਕ ਜੇਗਾ। ਕੀ ਮੁੰਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ, ਐਨੀ ਵਧੀਆ ਚੀਜ਼ ਨਹੀਂ। ਹੋ ਹੋ।
ਕੁਝ ਹਿੱਸਾ ਬਾਕੀ ਜ਼ਿੰਦਗੀ ਦਾ ਸਤਿਗੁਰ ਦੇ ਚਰਨੀ ਲਾ ਲੈ ਤੂੰ। ਕੀ ਵਿਗੜਿਆ ਡੁੱਲਿਆ ਬੇਰਾਂ ਦਾ, ਚੱਕ ਝੋਲੀ ਦੇ ਵਿੱਚ ਪਾ ਲੈ ਤੂੰ। ਫਿਰ ਕੀਮਤ ਪੈ ਜੂ ਹੀਰੇ ਦੀ, ਹੀਰੇ ਦੀ ਕੀਮਤ ਪੈ ਜੂ ਹੀਰੇ ਦੀ, ਜਦ ਦਰ ਪੂਰੇ ਦੇ ਝੁਕ ਜੇਗਾ। ਕੀ ਮੰਨਿਆ ਦਾ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ, ਐਨੀ ਵਧੀਆ ਚੀਜ਼ ਨਹੀਂ। ਹੋ ਹੋ।
ਚੱਠਿਆ ਬਿਨ ਕਰਮ ਕਮਾਇਆ ਤੋਂ ਉਹਦੇ ਦਰ ਨੀਵਾਂ ਹੋਣਾ ਪਊ। ਜੇ ਸ਼ਮਲੇ ਵਾਲਿਆ ਨਾ ਮੰਨੀ, ਫਿਰ ਅੰਤ ਸਮੇਂ ਪਛਤਾਉਣਾ ਪਊ।
ਜੇ ਨਾ ਮੰਨੀ ਹਰਪਾਲ ਸਿਆ, ਹੱਥ ਮਾਰ ਮੱਥੇ ਤੇ ਰੋਣਾ ਪਊ।
ਤੂੰ ਵੀ ਮੌਸਮੀ ਮੇਵਿਆ ਆਈ, ਪੱਤ ਝੜਦੇ ਵਿੱਚ ਸੁੱਕ ਜਾਏਗਾ।
ਕੀ ਮੰਨਿਆ ਦਾ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜਾਏਗਾ ਤੂੰ, ਐਨੀ ਵਧੀਆ ਚੀਜ਼ ਨਹੀਂ।
ਹੋ।